ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਫੋਨ ਆ ਗਏ ਸੀ ਤਾਂ ਕਰਕੇ ਥੋੜ੍ਹਾ ਜਿਹਾ ਬੰਦ ਕਰਨਾ ਪੈ ਗਿਆ ਮੈਨੂੰ ਵਿੱਚ।
ਅੱਛਾ ਅੱਛਾ।
ਹਾਂ। ਮੰਡੀ
ਵਧੀਆ ਵਧੀਆ।
ਹੋਰ ਸੁਣਾਓ, ਸੈੱਟ ਜੀ ਪੂਰਾ?
ਵਧੀਆ ਵਧੀਆ ਵੀਰੇ, ਕਿਰਪਾ ਬਾਬੇ ਨਾਨਕ ਦੀ।
ਹੋਰ ਬਚੇ ਠੰਡ ਠੁੰਡ ਤੋਂ?
ਠੰਡ ਕਿਹੜੀ ਭਰਾਵਾ, ਗਰਮੀ ਪੈਂਦੀ ਆ।
ਗਰਮੀ ਹੈ ਇੱਥੇ ਯਾਰ?
ਹੋਰ।
ਅੱਛਾ।
ਉੱਨੀ ਡਿਗਰੀ ਟੈਂਪਰੇਚਰ ਹੋਇਆ ਪਿਆ, ਤੂੰ ਆਨਾ ਗਰਮੀ ਨੀ।
ਅੱਛਾ ਯਾਰ, ਅਸੀਂ ਤਾਂ ਬਚੇ ਹੋਏ ਗਰਮੀ ਤੋਂ ਭਰਾਵਾ, ਠੰਡ ਵੀ ਹੈ ਨੀ, ਗਰਮੀ ਵੀ ਨੀ, ਵਧੀਆ ਆ, ਅੱਧ ਵਿਚਾਲੇ ਆ।
ਹੈਂ?
ਹੁਣ ਤਾਂ ਅੱਧ ਵਿਚਾਲੇ ਆ, ਵਧੀਆ, ਨਾ ਗਰਮੀ ਨਾ ਠੰਡ ਹਣ।
ਅੱਛਾ।
ਸੱਟ ਕੀ ਵਧੀਆ ਹੁੰਦੀ।
ਨਾ ਭਰਾਵਾ, ਇੱਥੇ ਤਾਂ ਗਰਮੀ ਪੂਰੀ ਆ, ਐਡੀ ਨੀ ਗੱਲ। ਮਤਲਬ ਸੋਥੋਂ ਤਾਂ ਠੰਡ ਆ ਹਜੇ ਵੀ ਤੁਹਾਡੇ ਨਾਲੋਂ ਤਾਂ। ਤੁਹਾਡੇ ਕਿੰਨੇ ਡਿਗਰੀ ਟੈਂਪਰੇਚਰ ਆ?
ਹੁਣ ਤਾਂ ਬਹੁਤ ਘੱਟ ਹੈ। ਨਾ ਠੰਡ ਆ ਨਾ ਗਰਮੀ, ਹੁਣ ਤਾਂ ਮੰਨ ਲਓ ਯਾਰ, ਨਾ ਠੰਡ ਲੱਗਦੀ ਨਾ ਗਰਮੀ ਲੱਗਦੀ ਹੁਣ ਤਾਂ।
ਕਿੰਨਾ? ਫੇਰ ਵੀ ਟੈਂਪਰੇਚਰ ਕਿੰਨਾ ਹੈਗਾ?
ਹੁਣ ਮੈਂ ਤਾਂ ਵੇਖਿਆ ਹੀ ਨਹੀਂ ਗਾ ਕਿੰਨਾ ਕੁ ਹੈ।
ਸਾਡੇ ਉੱਨੀ ਡਿਗਰੀ ਆ, ਸਾਡੇ ਹਿਸਾਬ ਨਾਲ ਤਾਂ ਗਰਮੀ ਆ।
ਸਾਡੇ ਤਾਂ ਹੋਊਗਾ ਤੇਈ ਚੌਵੀ ਅੰਦਰ, ਕਹਿ ਨਹੀਂ ਹੋਣਾ ਇੰਨੇ ਜ਼ਿਆਦੇ।
ਹੂੰ, ਤੁਹਾਡੇ ਹੁਣੇ ਦੇਖ ਲੈਂਦੇ ਆ, ਇੱਕ ਮਿੰਟ ਰਹੋ ਲਾਈਨ ਤੇ।
ਅੱਛਾ। ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ?
ਕੰਮ ਕਾਰ ਵਧੀਆ, ਮਾਲਕ ਦੀ ਕਿਰਪਾ ਵੀਰੇ, ਟਾਈਮ ਪਾਸ ਕਰੀ ਜਾਂਦੇ ਆ, ਬਾਬੇ ਨਾਨਕ ਦੀ ਮਿਹਰ ਆ। ਤੁਸੀਂ ਸੁਣਾਓ?
ਵਧੀਆ ਸਾਨੂੰ ਰੱਬ ਭਰਾਵਾ, ਤੇਰਾ ਤਾਂ ਮੰਦਾ ਅਜੇ ਤੱਕ ਤੇ ਕੱਢਾਂਗੇ ਅੱਗ ਹੁਣ।
ਹੈਂ?
ਹੜ੍ਹਾਂ ਕਰਕੇ ਮੰਦਾ ਨਾ, ਤਾਂ ਕਰਕੇ ਹੜ੍ਹ ਵੱਧ ਫਿਰ।
ਹੂੰ, ਬਹੁਤ ਔਖਾ ਹੋਇਆ ਪਿਆ ਯਾਰ ਉਹ ਵੀ ਯਾਰ।
ਉਹਦੇ ਕਰਕੇ ਬੜਾ ਬੁਰਾ ਹਾਲ ਹੋਇਆ।
ਕਿੰਨੇ ਵਿਚਾਰਿਆਂ ਦਾ ਸਾਰੇ ਘਰ ਬਾਰ ਸਾਰੇ ਐਂ ਰੁੜ ਗਏ ਅੱਖਾਂ ਮੂਹਰੇ, ਸਾਰੇ ਉਮਰ ਦੀ ਕਮਾਈ, ਬੰਦੇ, ਪਸ਼ੂ।
ਇੱਕ ਜਵਾਕ ਜਿਹੜਾ ਨਿੱਕਾ ਜਿਹੜਾ, ਉਹ ਕੱਲਾ ਬਚਿਆ ਵੇਖ, ਜਮਾਂ ਨਿੱਕਾ ਜਿਹਾ ਜਵਾਕ ਜਿਹੜਾ ਚੱਕਿਆ ਹੋਇਆ ਉਹਨਾਂ ਨੇ ਗੋਦੀ।
ਕੀ ਹੂੰ ਹਾਂ, ਦੇਖਿਆ।
ਕੱਲਾ ਬਚਿਆ, ਸਾਰੇ ਮਾਂ ਪਿਓ ਰੁੜ ਗਏ ਉਹਨਾਂ ਦੇ, ਵੇਖ ਲੈ। ਉਹ ਕੱਲਾ ਵਾ।
ਤੇ ਫੇਰ ਦੇਖ ਲੈ ਕਿੰਨੇ ਲੋਕ ਕਿੰਨੇ ਲੋਕ ਮਾਰੇ ਗਏ ਵਿਚਾਰੇ, ਕਿੰਨੇ ਜਾਨਵਰ ਮਾਰੇ ਗਏ।
ਵਾਹ, ਜਾਨਵਰ ਬਹੁਤ ਮਾਰੇ ਗਏ।
ਬਹੁਤ ਕਹਿਰ ਆ ਯਾਰ।
ਹੂੰ।
ਬਹੁਤ ਔਖਾ ਵੀਰੇ। ਸੋਚ ਕੇ ਆਉਂਦਾ, ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰੋ ਵੀਰੇ, ਜਿੰਨੀ ਵੀ ਹੁੰਦੀ ਆ।
ਨਹੀਂ, ਬਹੁਤ ਕਰੀ ਨੇ ਵੀ, ਆਪਾਂ ਤਾਂ ਆਪ ਭੇਜੀ ਸੀਗੀ।
ਹਾਂ, ਨਹੀਂ ਨਹੀਂ, ਜੇ ਆਪ ਵੀ ਪਹੁੰਚਿਆ ਜਾਂਦਾ, ਤੁਸੀਂ ਇੱਥੇ ਹੈਗੇ ਹੋ ਵੀ ਪਹੁੰਚੋ, ਉਹਨਾਂ ਦੀ ਮਦਦ ਕਰੋ ਵਿਚਾਰਿਆਂ ਦੀ।
ਉਹ ਤਾਂ ਹੈ ਯਾਰ। ਸਤਿ ਸ੍ਰੀ ਅਕਾਲ ਜੀ ਬਾਈ ਜੀ, ਕਿਹੜੇ ਪਿੰਡ ਤੋਂ ਜੁੜੇ ਹੋ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ।
ਬਹੁਤ ਔਖਾ ਯਾਰ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਆ ਕਰੋ।
Good morning, very good morning ਜੀ।
ਮਮਤਾ ਸਿੰਘ ਜੀ, ਗੁੱਡ ਮਾਰਨਿੰਗ ਜੀ।
ਕਿਹੜਾ ਪਿੰਡ ਹੈ ਜੀ ਆਪਣਾ? ਸਤਿ ਸ੍ਰੀ ਅਕਾਲ ਜੀ। ਅਠਾਈ ਜਣੇ ਵਾਚਿੰਗ ਹੋ ਗਈ ਜੀ, ਤੇ ਲਾਈਕ ਸ਼ੇਅਰ ਵੀ ਕਰਦਿਆ ਕਰੋ। ਕਿੱਥੋਂ ਜੁੜੇ ਹੋ ਤੁਸੀਂ, ਦੱਸੋ ਜੀ।
मैं सरी से हूँ, वैंकूवर से, कनाडा सरी। और और ये भाई श्री मुक्तसर ਸਾਹਿਬ ਸੇ।
ਤੁਸੀਂ ਬੋਲ ਰਹੇ ਹੋ ਇੱਥੋਂ ਦੇ ਤੁਸੀਂ? ਹਾਂਜੀ, ਸ਼੍ਰੀ ਮੁਕਤਸਰ ਸਾਹਿਬ ਤੋਂ ਲਾਈਵ ਆਈ ਮੈਂ ਤਾਂ, ਤੇ ਬਾਕੀ ਬਾਈ ਵੀ ਇੱਥੋਂ ਦਾ ਹੀ ਹੈ, ਤੁਹਾਡੇ ਏਰੀਏ ਦਾ ਹੀ। ਸ਼ਾਇਰੀ ਸੁਣਾ ਦਿਓ ਇੱਕ।
ਸ਼ਾਇਰੀ ਹੁਣ ਕਿੱਥੋਂ ਸੁਣਾ ਦਈਏ ਕਿ ਸੁਣਾਈਏ? ਚੱਲ ਰੋਮਾਂਟਿਕ ਹੀ ਸੁਣਾ ਦਿੰਦਾ ਮੈਂ ਪਹਿਲਾਂ।
ਸੁਣਾ ਦਿਓ ਯਾਰ।
ਮੈਂ ਦਿਲ ਦੇ ਕਿਸੇ ਕੋਨੇ ਵਿੱਚ ਉਹਦੀ ਤਸਵੀਰ ਬਣਾਈ ਆ, ਸਾਹਾਂ ਵਾਂਗੂ ਉਹ ਮੇਰੀ ਰੂਹ ਵਿੱਚ ਸਮਾਈ ਆ।
ਹਾਂ,
ਦਿਲ ਨਹੀਂ ਲੱਗਦਾ ਉਹਦੇ ਬਿਨ, ਉਹ ਦੁੱਖਾਂ ਦੀ ਦਵਾਈ ਆ। ਰੱਬਾ ਉਹ ਹੋ ਜੇ ਮੇਰੀ, ਮੈਂ ਜਿੰਦ ਉਹਦੇ ਲੇਖੇ ਲਾਈ ਆ। ਰੱਬਾ ਉਹ ਹੋ ਜੇ ਮੇਰੀ, ਮੈਂ ਜਿੰਦ ਉਹਦੇ ਲੇਖੇ।
ਬਹੁਤ ਬਾਈ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸ਼ਾਇਰੀ ਬਾਈ ਦੀ ਕਿਵੇਂ ਲੱਗੀ ਆ। ਲਾਈਕ ਵੀ ਕਰਿਆ ਨਾਲ ਨਾਲ ਵੀਡੀਓ ਬਾਈ ਜੀ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਮੈਨੂੰ ਵੀ ਸਬਸਕ੍ਰਾਈਬ ਕਰ ਲਓ।
ਬਰਾੜ ਕੋਟੇ ਵਾਲਾ ਬਾਈ ਦਾ ਚੈਨਲ ਦਾ ਨਾਮ ਹੈ ਜੀ।
ਬਰਾੜ ਕੋਟੇ ਵਾਲਾ ਚੈਨਲ ਆ। ਇੰਸਟਾਗ੍ਰਾਮ, ਟਿਕਟੌਕ, ਟਿਕਟੌਕ ਤਾਂ ਪਰ ਇੱਧਰ ਚੱਲਣੀ ਨਹੀਂ ਤੁਹਾਡੇ ਇੰਡੀਆ 'ਚ ਤਾਂ।
ਨਾਮ ਤੇ ਖੜਾ ਜੀ ਸਾਡੇ ਹੈ ਟਿਕਟੌਕ ਬੰਦ ਹੈ।
ਹਾਂ, ਤੇ ਸਾਰੇ ਪਲੇਟਫਾਰਮਾਂ 'ਤੇ ਮੈਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ।
ਮੇਰੇ ਕੋਲ ਚੱਲਦੀ ਸੀ, ਉਹ ਵੀ ਬੰਦ ਹੋ ਗਈ।
ਉੱਥੇ ਮੈਂ ਪਾਏ ਹੋਏ ਆ ਆਪਦੇ ਕਾਫੀ ਲਿਖ ਲਿਖ ਕੇ।
ਜੀ ਬਾਈ ਜੀ, ਕਿੱਥੋਂ ਜੁੜੇ ਹੋ, ਕਮੈਂਟ ਕਰਕੇ ਦੱਸ ਦਿਓ ਬਾਈ ਜੀ ਸ਼ਾਇਰੀ ਕਿਵੇਂ ਲੱਗੀ ਬਾਕੀ।
ਮੈਂ ਇੱਕ ਜਿਹੜਾ ਮੈਂ ਕੱਲ੍ਹ ਪਾਇਆ ਉਹ ਸੁਣਿਆ ਹੋਣਾ ਉਹ, ਕਈ ਢਿੱਡੋਂ ਭੁੱਖੇ ਸੌਂ ਜਾਂਦੇ, ਕਈ ਚੋਜ ਅਵੱਲੇ ਕਰਦੇ ਆ, ਜੋ ਜਾਣੇ ਉਹਦੀ ਕੁਦਰਤ ਨੂੰ, ਬਸ ਉਹੀ ਉਹ ਤੋਂ ਡਰਦੇ ਆ। ਇੱਥੇ ਪੈਸੇ ਵਾਲੇ ਵੀ ਨੇ, ਦਿਲ ਤੋਂ ਕਈ ਨੰਗੇ ਆ, ਬੜਾ ਤੇਰਾ।
कनाडा में आप हो और पंजाब में
कनाडा में आप रहते हो बट पंजाब में कहाँ से? मैं पंजाब तो नहीं, मैं मैं राजस्थान से हूँ।
ਕੱਲ ਆਏ ਨਹੀਂ, ਅੱਜ ਨਹੀਂ ਪਤਾ, ਅੱਜ ਆਏ ਨਹੀਂ। ਚਾਬੀਆਂ ਮੈਂ ਤਾਂ ਇੱਥੋਂ ਫੜੀਆਂ।
राजस्थान से।
ਕੀ ਕਹਿੰਦਾ ਬਈ, ਇਹ ਕੀ ਕਿਹਾ ਸੀ ਇਹਨਾਂ ਨੇ, ਸਮਝ ਲੱਗੀ। ਕੈਨੇਡਾ ਮੇ
ਇਹ ਕਹਿ ਰਹੇ ਆ ਕਿ ਤੁਸੀਂ ਪੰਜਾਬ ਮੈਂ ਪੰਜਾਬ 'ਚ ਕਿੱਥੋਂ ਆ? ਮੈਂ ਮੈਂ ਰਾਜਸਥਾਨ ਤੋਂ ਆ, ਕੋਟੇ ਤੋਂ।
ਮੈਂ ਹੈਗਾ ਜੀ ਅਹ, ਪਿੰਡ ਕੋਟਲੀ ਆਲੂ ਜੀ ਆਪਣਾ, ਤੇ ਨਾਲ ਸ੍ਰੀ ਮੁਕਤਸਰ ਸਾਹਿਬ ਆਪਣਾ ਜ਼ਿਲ੍ਹਾ ਜੀ। ਤੁਸੀਂ ਦੱਸੋ ਜੀ ਕਮੈਂਟ ਕਰਕੇ ਕਿੱਥੋਂ, ਸਰੀ ਤੋਂ ਹੀ ਕਹਿ ਰਹੇ ਤਾਂ। ਬਾਕੀ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਰਾੜ ਕੋਟੇ ਵਾਲਾ ਚੈਨਲ ਦਾ ਨਾਮ ਹੈ ਜੀ।
ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰੇ ਦੋਨਾਂ ਨੇ ਨੂੰ।
ਬਾਕੀ ਜਿਹੜੇ ਚੈਨਲ ਤੋਂ ਤੁਸੀਂ ਲਾਈਵ ਆਏ ਤੋਂ ਵੀ ਸ਼ੇਅਰ ਲਾਈਕ ਸਬਸਕ੍ਰਾਈਬ ਕਰ ਸਕਦੇ ਹੋ ਜੀ। ਕਿਸੇ ਨੇ ਆਪਦੀ ਵੀਡੀਓ ਦੀ ਪ੍ਰਮੋਸ਼ਨ ਕਰਾਉਣੀ ਹੋਵੇ, ਆਪਾਂ ਫ੍ਰੀ ਚ ਕਰ ਦਿੰਦੇ ਹਾਂ ਜੀ, ਕੋਈ ਚੱਕਰ ਨਹੀਂ ਗਾ।
ਹਾਂਜੀ ਵੀਰੇ, ਤੇ ਆਪਾਂ ਜਿਹੜੀ ਪਹਿਲਾਂ ਕਵਿਤਾ ਲਿਖੀ ਸੀ ਉਹ ਵੀ ਸੁਣਾ ਦਿੰਦੇ ਆ, ਪੁਰਾਣੀ ਆ ਹੋਣੀ ਤਾਂ।
ਹਾਂਜੀ, ਸੁਣਾ।
ਆਹ ਕੀ ਲਿਖਿਆ ਇਹਨਾਂ ਨੇ?
बट आपकी लैंग्वेज पंजाबी है। हाँ जी, लैंग्वेज तो पंजाबी, क्योंकि जिस इलाके में अपन रहते हैं ना, उसकी लैंग्वेज भी आती है।
ਹਾਂਜੀ।
आप राजस्थानी, राजस्थान में कौन सी भाषा बोलनी है आपको बताओ? हम हड़ौती में है तो हड़ौती बोलते हैं।
ਬਲਦੇਵ ਸਿੰਘ, ਕੀ ਹਾਲ ਚਾਲ ਹੈ ਬਲਦੇਵ ਸਿੰਘ ਜੀ?
आप कहाँ से हो?
ਬਲਦੇਵ ਜੀ, ਰਣਜੀਤ ਆਪਣੇ ਨਾਲ ਜੁੜਿਆ ਹੋਇਆ ਤੇ ਕਮੈਂਟ ਕਰਕੇ ਦੱਸਿਓ ਤੁਸੀਂ ਵੀ, ਸ਼ਾਇਰੀ ਸੁਣ ਲਿਓ ਦੋ ਮਿੰਟ ਖੜ ਕੇ ਬਲਦੇਵ ਸਿੰਘ।
ਮਾਂ ਕਾ ਇਲਾਕਾ ਮੈਂ ਤਾਂ ਹੜੌਤੀ ਬੋਲੇ ਛੇ ਯਾਰ, ਤਾਂ ਕਿ ਕਸ਼ੀ ਬੋਲੇ ਛੇ ਤੇ ਮਾਰਦੇ ਤੋਲ ਕੋਨ।
ਕੀ ਕਿਹਾ? ਮੈਨੂੰ ਸਮਝ ਨਹੀਂ ਆਈ ਜੀ।
बस राजस्थानी है।
ਅੱਛਾ।
कहना आप भाषा तो नहीं बोलते, बोलते हैं, सब बोलते हैं।
ਸਭ ਭਾਸ਼ਾ ਆਉਂਦੀ ਜੀ ਆਪਾਂ ਨੂੰ ਤਾਂ ਇਕੱਲੀ ਪੰਜਾਬੀ ਹੀ ਆਉਂਦੀ ਆ। ਕੀ ਲਿਖਿਆ ਇਹਨਾਂ ਨੇ ਹੁਣ? ਗੁਰਮੇਲ ਸਿੰਘ। ਹਾਂਜੀ, ਗੁਰਮੇਲ ਸਿੰਘ ਜੀ ਆਪਣਾ ਨਾਂ। ਆਹ ਕੀ ਲਿਖਿਆ ਨੇ?
मैं
ਦੱਸੀ ਮੈਨੂੰ।
गुरमेल सिंह, अभी आपका चैनल मोनेटाइज नहीं हुआ। हाँ जी, इनके हावर्स पूरे नहीं हुए अभी तक, तो इसीलिए मोनेटाइज नहीं हुआ।
ਤੁਸੀਂ ਮਦਦ ਕਰੋਗੇ ਫਿਰ ਫੇਰ ਹੀ, ਤੁਹਾਡੀ ਮਦਦ ਨਾਲ ਹੀ ਪੂਰੇ ਹੋਣੇ ਜੀ।
इनके सब्सक्राइबर तो हैं, मेरे सब्सक्राइबर भी नहीं है, हावर भी नहीं है, मेरे कुछ नहीं है।
ਥੋੜ੍ਹਾ ਜਿਹਾ ਕਮੀ ਰਹਿ ਗਈ ਹੁਣ ਤਾਂ।
अच्छा, जलंधर से।
ਕੀ ਲਿਖਿਆ ਇਹਨਾਂ ਨੇ?
ਜਲੰਧਰ ਤੋਂ ਹਾਂ।
ਹਾਂਜੀ, ਜਲੰਧਰ। Thank you ਜੀ, thank you. ਤੁਹਾਡਾ ਚੈਨਲ ਕੋਈ ਹੈਗਾ ਤਾਂ ਆਪਾਂ ਨੂੰ ਦੱਸ ਦਿਓ ਜੀ।
ਬਲਦੇਵ ਸਿੰਘ ਜੀ ਕਹਿ ਰਹੇ ਆ ਹਾਏ ਹਾਏ ਬਲਦੇਵ ਸਿੰਘ ਜੀ।
ਬਲਦੇਵ ਸਿੰਘ ਜੀ ਹਾਏ ਲਿਖਦੇ ਇਕੱਲੀ। ਬਲਦੇਵ ਸਿੰਘ ਜੀ, ਮਾੜੀ ਜਿਹੀ ਮੈਸੇਜ ਕਰੋ। ਰਣਜੀਤ ਅੱਜ ਬਹੁਤ ਚਿਰਾਂ ਬਾਅਦ ਤੁਹਾਡੇ ਨਾਲ ਜੁੜਿਆ। ਆਹੀ ਆ ਜੀ। ਤੁਸੀਂ ਦੱਸੋ ਵੀ ਪੜ੍ਹਨਾ ਹੀ ਨਹੀਂ ਆਉਂਦਾ ਆਪਾਂ ਨੂੰ ਇੰਗਲਿਸ਼। You you Punjab.
UP Punjab ਸੇ ਆਏ ਹਮ।
ਅੱਛਾ।
ਯੂਪੀ ਪੰਜਾਬ। ਜਾਂ ਤਾਂ ਯੂਪੀ ਮੂਵ ਹੋਏ ਹੋਣੇ ਆ ਪਹਿਲਾਂ ਜਾਂ ਹੁਣ।
ਕੀ ਨਾਮ ਹੈ? ਬਲਦੇਵ ਸਿੰਘ, ਤੁਸੀਂ ਵੀ ਕਰੋ ਮੈਸੇਜ, ਕੋਈ ਸਾਨੂੰ ਪਤਾ ਲੱਗੇ ਕੀ ਕਹਿ ਰਹੇ ਹੋ।
ਜਾਂ
ਬਲਦੇਵ ਵਿਚਾਰਾ ਲੁਕ ਗਿਆ ਕਮੈਂਟਾਂ 'ਚ।
ਹਾਂ, ਤੇ ਆਪਣਾ ਸੁਣਾਉਣ ਲੱਗਦਾ ਸੀ ਮੈਂ, ਵਿੱਚੇ ਰਹਿ ਗਿਆ। ਉਹ ਸੀ ਘਰ ਛੋਟੇ ਦਿਲ ਵੱਡੇ ਸੀ, ਕਾਰਾਂ ਤੋਂ ਚੰਗੇ ਗੱਡੇ ਸੀ।
ਹਾਂਜੀ।
ਇੱਕ ਮਿੰਟ ਟੀਵੀ ਬੰਦ ਨਾ ਕਰਦਾ ਮੈਂ।
ਹਾਂ, ਟੀਵੀ ਬੰਦ ਕਰ।
ਘਰ ਛੋਟੇ ਦਿਲ ਵੱਡੇ ਸੀ, ਕਾਰਾਂ ਤੋਂ ਚੰਗੇ ਗੱਡੇ ਸੀ, ਦਿਲਾਂ ਵਿੱਚ ਉਦੋਂ ਪਿਆਰ ਸੀ, ਨਾ ਹੁੰਦੀ ਮਾਰੋ ਮਾਰ ਸੀ।
ਹਾਂਜੀ।
ਤਰੱਕੀ ਕਰਦੇ ਕਰਦੇ ਰਾਹ ਪੁੱਠੇ ਪੈ ਗਏ, ਘਰ ਤਾਂ ਵੱਡੇ ਹੋ ਗਏ ਦਿਲ ਛੋਟੇ ਰਹਿ ਗਏ, ਘਰ ਤਾਂ ਵੱਡੇ ਹੋ ਗਏ ਦਿਲ ਛੋਟੇ ਰਹਿ ਗਏ।
ਹਾਂਜੀ, ਬਹੁਤ ਵਧੀਆ ਜੀ। ਇੱਕ ਤੁਸੀਂ ਗਾਣਾ ਲਿਖਿਆ ਸੀਗਾ।
ਜਲਦੀ ਹੋ ਜਾਏਗਾ ਮੋਨੋਟਾਈਜ਼। ਹਾਂਜੀ ਹਾਂਜੀ, ਕੋਈ ਟੈਨਸ਼ਨ ਨਹੀਂ, ਬਸ ਹੋ ਜੂ, ਇਹ ਤਾਂ ਕਰੀ ਬੈਠਾ।
ਬਾਕੀ ਤੁਸੀਂ ਸਪੋਰਟ ਚਾਹੀਦੀ ਸਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਡਾ ਵੀ। Gurmail ਸਿੰਘ Brar ਹੈ ਆਪਣੇ ਚੈਨਲ ਦਾ ਨਾਮ ਜੀ, ਜਿਹੜੇ ਤੋਂ ਆਪਾਂ ਲਾਈਵ ਹੈ ਇਸੇ ਤੋਂ ਹੀ।
ਕਿਹੜਾ ਗਾਣਾ ਕਹਿੰਦਾ, ਕਿਹੜਾ ਲਿਖਿਆ ਸੀ ਵੀਰੇ? ਅਵਾਰਡ ਬੋਲਦੇ, ਅਵਾਰਡ ਬੋਲਦੇ।
ਗਾਣਾ ਸੀਗਾ ਤੁਹਾਡਾ। ਹਾਂ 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 ਹਾਂ।
ਉਹ ਐਂ ਸੀ ਯਾਰ, ਉਹ ਮੈਂ ਵੀ ਭੁੱਲਿਆ ਬੈਠਾ। ਮੈਂ ਕਿਹਾ, ਜਿਹੜੇ ਕੁੜੀਆਂ ਦੇ ਪਿੱਛੇ ਮਾਰਦੇ ਨੇ ਗੇੜੀਆਂ, ਉਹਨਾਂ ਨੇ ਕੀ ਜਿੱਤਣੇ ਮੈਦਾਨ ਜੰਗ ਦੇ। ਰੈੱਡ ਸੋਸ ਦੇਖ ਜਿਹੜੇ ਡਰ ਜਾਂਦੇ ਨੇ, ਖਾਲ ਵਗਦੇ ਕੀ ਵੇਖਣੇ ਆ ਲਾਲ ਰੰਗ ਦੇ।
ਹਾਂਜੀ।
ਉਹ ਬਹਾਦਰੀ ਦੀ ਬਣਦੇ ਮਿਸਾਲ ਜੱਗ ਤੇ, ਜੋ ਜ਼ੁਲਮਾਂ ਦੀ ਚਾਦਰ ਲਤਾੜ ਬੋਲਦੇ।
ਹਾਂਜੀ।
ਕੀਤੀ ਹੋਵੇ ਮਿਹਨਤ ਜੇ ਹਿੱਕ ਠੋਕ ਕੇ, ਸੰਦੂਖਾਂ ਵਿੱਚ ਪਏ ਵੀ ਅਵਾਰਡ ਬੋਲਦੇ। ਕੀਤੀ ਹੋਵੇ ਮਿਹਨਤ ਜੇ ਹਿੱਕ ਠੋਕ ਕੇ, ਸੰਦੂਖਾਂ ਵਿੱਚ ਪਏ ਵੀ ਅਵਾਰਡ ਬੋਲਦੇ।
ਜਿਨ੍ਹਾਂ ਨੇ ਬਣਾਉਣਾ ਹੁੰਦਾ ਨਾਂ ਜੱਗ ਤੇ, ਹਿੱਕ ਪਾੜ ਕੇ ਵੀ ਪੱਥਰਾਂ ਦੀ ਛਾ ਜਾਂਦੇ ਨੇ।
ਹਾਂਜੀ।
ਲੱਖ ਪਾਵੇ ਟਾਈਮ ਭਾਵੇਂ ਪੈਰਾਂ ਵਿੱਚ ਬੇੜੀਆਂ, ਫੇਰ ਵੀ ਉਹ ਲੇਖਾਂ ਨੂੰ ਹਰਾ ਜਾਂਦੇ ਨੇ। ਤਰੱਕੀ ਮਿਲਦੀ ਆ ਮਿਹਨਤਾਂ ਦੇ ਸਿਰ ਤੇ, ਕਦੇ ਧੋਖਿਆਂ ਨਾਲ ਲਾਏ ਨਾ ਜੁਗਾੜ ਬੋਲਦੇ।
ਹਾਂਜੀ।
ਕੀਤੀ ਹੋਵੇ ਮਿਹਨਤ ਜੇ ਹਿੱਕ ਠੋਕ ਕੇ, ਸੰਦੂਖਾਂ ਵਿੱਚ ਪਏ ਵੀ ਅਵਾਰਡ ਬੋਲਦੇ। ਜੱਟ ਮਜੀਠੇ ਵਾਲਾ ਬਰਾੜ ਬੋਲਦੇ।
ਹਾਂਜੀ, ਵੀਡੀਓ ਲਾਈਕ ਸ਼ੇਅਰ ਕਰ ਦਿਓ ਨਾਲ ਨਾਲ। ਬਾਈ ਸੱਤ ਜਣੇ ਜੁੜੇ ਹੋ, ਦੱਸੋ ਕਿੱਥੋਂ ਕਿੱਥੋਂ ਜੁੜੇ ਹੋ ਬਾਈ ਜੀ, ਕਮੈਂਟ ਕਰਕੇ ਫੇਰ ਵੀ ਤੁਹਾਨੂੰ ਪੜ੍ਹ ਕੇ ਕਮੈਂਟ ਦੱਸਾਂਗੇ।
ਸੱਤ ਜਾਣੇ ਜੁੜੇ ਆ, ਸੱਤਾਂ ਚੋਂ ਜੇ ਪੰਜ ਵੀ ਚੈਨਲ ਸਬਸਕ੍ਰਾਈਬ ਕਰ ਲੈਣ ਆਪਣਾ, ਬਹੁਤ ਆ।
ਹਾਂਜੀ, ਬੱਲੇ ਬੱਲੇ ਹੈ ਜੀ। ਹਾਂ, ਤੇ ਬੰਦ ਹੀ ਨਹੀਂ ਚੱਲਦੇ ਜੀ। ਕੋਈ ਨੀ, ਖਾ ਜਾਂਗੇ ਉਹਦੇ ਵਾਂਗੂ। ਕਹਿੰਦਾ ਦਹੀਂ ਰੱਖ ਕੇ ਜਾਣਾ, ਮੈਂ ਖਾ ਜਾਂਗੇ ਉਹਦੇ ਵਾਂਗੂ ਅਸੀਂ।
ਕੀ ਰੱਖ ਜਾਂਦੇ ਆ?
ਕਹਿੰਦਾ ਦਹੀਂ ਰੱਖ ਕੇ ਜਾਣਾ, ਮੈਂ ਖਾ ਜਾਂਗੇ ਉਹਦੇ ਵਾਂਗੂ, ਦਹੀਂ ਭੱਲੇ ਵਾਂਗੂ।
ਖੰਡ ਪਾ ਕੇ।
ਖੰਡ ਪਾ ਕੇ ਖਾ ਜਾਂਗੇ।
ਨਹੀਂ ਨਹੀਂ ਵਧੀਆ, ਖੰਡ ਵਾਲਾ ਡੱਬਾ ਤਾਂ ਇੱਥੇ ਪਿਆ ਹੀ ਹੋਣਾ।
ਵਾਧੂ ਵਾਧੂ, ਖੰਡ ਵੀ ਮੁੱਕਣ ਦਿੰਦੇ ਆਪਾਂ।
ਸਬੂਤ ਹੀ ਗਾਇਬ ਕਰਦੀ ਮੁੜ ਕੇ ਡੱਬਾ ਵੀ ਨਾ ਹੋਵੇ ਜਿਹੜਾ ਪਤਾ ਹੀ ਨਾ ਲੱਗੇ ਕਿੱਥੇ ਰੱਖੀ ਸੀ।
ਮੋਨੀਟਾਈਜ਼ ਹੈ ਮੇਰਾ ਗੂਗਲ।
मेरा चैनल मोनेटाइज है, मेरा गूगल पिन अभी आ चुका है, सौ डॉलर होने में बीस कम है।
ਅੱਛਾ, thank you. ਤੁਹਾਡਾ ਚੈਨਲ ਦਾ ਨਾਮ ਕੀ ਹੈ ਜੀ?
ਆਲ ਦਾ ਬੈਸਟ ਜੀ ਆਪਕੋ।
ਤੁਹਾਡੇ ਚੈਨਲ ਦਾ ਨਾਮ ਦੱਸੋ ਜੀ ਮਾੜਾ ਜੀ।
ਮਮਤਾ ਸਿੰਘ।
ਮਮਤਾ ਸਿੰਘ।
ਕਲਿੱਕ ਕਰ ਲਾ ਇੱਥੇ।
ਨਹੀਂ ਹੁੰਦਾ ਜੀ, ਐਂ ਚੱਲਦੇ ਲਾਈਵ ਚ ਨਹੀਂ ਨਾ ਕਰਨਾ, ਨਹੀਂ ਹੁੰਦਾ ਇਹ ਤੇ।
ਬਾਅਦ ਚ ਕਰ ਲਾਂਗੇ।
ਮੈਸੇਜ ਕਰ ਦਿਓ ਜੀ ਕਿਸੇ ਨੂੰ, ਮੇਰਾ ਚੈਨਲ ਦਾ ਲਿੰਕ ਸੈਂਡ ਕਰ ਦਿਓ, ਬਾਅਦ ਚ ਹੋ ਜੂਗਾ ਜੀ। ਚੈਨਲ ਦਾ ਲਿੰਕ ਸੈਂਡ ਕਰ ਦਿਓ ਜੀ ਇੱਕ ਮਿੰਟ ਚ।
हाँ हाँ यही ਚੈਨਲ ਹੈ, ਬਾਅਦ ਬਾਅਦ ਚ ਕਰ ਲਾਂਗੇ ਜੀ, ਕਲਿੱਕ ਕਰਕੇ ਹੋ ਨਹੀਂ ਰਿਹਾ ਉੱਤੇ। ਉਹ ਕੀ ਹੋ ਗਿਆ? ਹਾਂ, ਹਜੇ ਆਪਸ਼ਨ ਨਹੀਂ ਆ ਰਿਹਾ ਇਧਰੋਂ ਮੇਰੇ ਵੀ।
ਨਹੀਂ ਆਈ ਹਜੇ, ਨਹੀਂ ਆਉਂਦੀ ਇਹ, ਬਾਅਦ ਚ ਆਪਾਂ ਕੱਟਾਂਗੇ, ਉਦੋਂ ਆਪਸ਼ਨ ਕਰ ਲਾਂਗੇ ਜੀ।
तो आप व्लॉगिंग करते हो या क्या करते हो, क्या डालते हो आप वीडियोस?
ਸਾਨੂੰ ਵੀ ਸਮਝਾਓ ਮਾੜਾ ਮੋਟਾ, ਘੰਟੇ ਕਿੰਨੇ ਕੁ ਪੂਰੇ ਹੋਣਗੇ ਜੀ, ਦੱਸੋ ਉਹਨੂੰ ਕਿ ਕਿਹੜੀ ਚੀਜ਼ ਨਾਲ ਵੱਧ ਪੂਰੇ ਹੁੰਦੇ।
ਮੇਰਾ ਯਹੀ ਚੈਨਲ ਹੈ। ਯਾਰ ਮੈਂ ਵੀ ਸੋਚਦਾ ਮੈਂ ਘੁੰਮਣ ਫਿਰਨ ਵਾਲੀਆਂ ਵੀਡੀਓ ਹੀ ਪਾ ਦਿਆ ਕਰਾਂ, ਮੈਂ ਜਾਂਦਾ ਤਾਂ ਰਹਿੰਦਾ, ਮੈਂ ਹੁਣ ਵੀ ਵਿਕਟੋਰੀਆ ਚੱਲਿਆ ਅਗਲੇ ਵੀਕ।
ਹਾਂ, ਨਹੀਂ, ਬਲੌਗ ਵੀ ਵਧੀਆ ਜੀ।
ਰਾਹ 'ਚ ਸ਼ਿਪ ਸ਼ੁੱਪ ਤੇ ਜਾਵਾਂਗੇ ਕਰੂਜ਼ ਤੇ, ਉਹ ਸਾਰਾ ਵਧੀਆ ਵਿਊ ਹੋਣੇ ਆ, ਬਹੁਤ ਵਧੀਆ ਸ਼ਾਨਦਾਰ। ਉਹ ਵੀ ਪਾ ਸਕਦੇ ਹਾਂ।
ਹੂੰ, ਬਹੁਤ ਵਧੀਆ ਬਣਦਾ।
ਵੇਹਨੇ ਆ, ਸੋਚਦਾ ਮੈਂ ਤਾਂ ਪਾਉਂਗਾ ਬਣਾ ਕੇ।
ਬਹੁਤ ਵਧੀਆ, ਮੈਨੂੰ ਵੀ ਸੈਂਡ ਕਰਦੇ ਜੀ।
ਨਾਲੇ ਗੱਡੀਆਂ ਦਾ ਵੀਡੀਓ।
ਤੁਸੀਂ ਆਪਦਾ ਬਾਅਦ ਚ ਪਾ ਕੇ ਭਾਵੇਂ ਪਹਿਲਾਂ ਪਾ ਕੇ ਮੈਨੂੰ ਇੱਕ ਨਵੀਂ ਬਣਾ ਕੇ ਮੈਨੂੰ ਵੀ ਸੈਂਡ ਕਰ ਦਿਓ ਜੀ ਇੱਕ।
ਹੂੰ ਹੂੰ ਬਾਕੀ ਆ ਮੈਂ ਸ਼ੇਅਰ ਜੇ ਲਿਖ ਲਿਖ ਕੇ ਪਾਉਣ ਲੱਗਿਆ ਹੁਣ ਬਿਨਾਂ ਵੇਸ ਤੋਂ।
ਇਹ ਵੱਡੀ ਵਧੀਆ ਗੱਲ ਹੈ। ਲਿਖਿਆ ਇਹਨਾਂ ਨੇ, ਕੀ ਲਿਖਿਆ ਨਾ, ਮੈਂ
मैं सिर्फ ऐसे ही वीडियो बनाकर डाल देती हूँ, ज़्यादा कुछ नहीं। ਜਿਹੜਾ ਦਿਲ ਚ ਆਉਂਦਾ ਮਤਲਬ ਉਹੀ ਬਣਾ ਦਿੰਦੇ ਆ, ਬਹੁਤ ਅੱਛੀ ਬਾਤ ਹੈ।
ਐਸੀ ਵੀਡੀਓ। ਹਾਂ, ਉਹੀ ਜੀ ਬਣਾ। ਚਲ ਬਹੁਤ ਵਧੀਆ ਜੀ ਫਿਰ ਤਾਂ। ਬਾਕੀ ਅਸੀਂ ਚੈਨਲ ਤੇ ਜਾ ਕੇ ਵੇਖਾਂਗੇ ਤੁਹਾਡੀਆਂ ਵੀਡੀਓ ਕਿਹੋ ਜਿਹੀਆਂ ਹੁੰਦੀਆਂ। ਅਸੀਂ ਵੀ ਕੋਸ਼ਿਸ਼ ਕਰਾਂਗੇ ਫਿਰ ਉਹੋ ਜਿਹੀ ਵੀਡੀਓ ਕਰਨ ਦੀ।
ਵਧੀਆ ਹੀ ਹੋਣਗੀਆਂ ਜੇ ਮੋਨੀਟਾਈਜ਼ ਹੋਏ ਆ, ਪੈਸੇ ਇਨਕਮ ਆ ਰਹੀ ਹੈ ਸਾਰਾ ਕੁਛ, ਫੇਰ ਹੀ ਲੋਕੀ ਵੇਂਹਦੇ ਆ, ਨਹੀਂ ਤਾਂ ਸਾਡੇ ਵਰਗੀਆਂ ਵੀਡੀਓ ਨੂੰ ਤਾਂ ਕੋਈ ਨਹੀਂ ਵੇਂਹਦਾ ਹੈਗਾ।
ਹਾਂ। ਸਹੀ ਹੈ, ਆਪਣੇ ਵਰਗੇ ਫਿਰ ਅਸੀਂ ਖੜੇ ਹਾਂ, ਘੰਟੇ ਵੀ ਪੂਰੇ ਹੋਏ ਆਪਣੇ ਤੋਂ ਤਾਂ।
ਸਾਡੇ ਤਾਂ ਮੇਰੇ ਤਾਂ ਸੌ ਵਿਊ ਆ ਜਾਣ ਤਾਂ ਬੱਲੇ ਬੱਲੇ ਹੋ ਜਾਂਦੀ ਵੀ ਬਹੁਤ ਆ ਗਏ।
ਨਹੀਂ, ਐਂ ਤਾਂ ਮੈਨੂੰ ਕੱਲ ਵੀਡੀਓ ਚੱਲੀ ਐ, ਪੰਜਾਹ ਕੇ ਚੱਲ ਗਈ ਮੇਰੀ ਵੀਡੀਓ ਇੱਕ। ਕੱਲ ਮੈਂ ਬਣਾ ਕੇ ਲਿਆਇਆ ਸੀਗਾ ਦੋ ਵੀਡੀਓ।
ਕੱਲ੍ਹ ਵਾਲੀ
ਹਾਂ, ਕੱਲ ਵਾਲੀ ਮੇਰੇ ਪੰਜਾਹ ਕੇ ਚੱਲ ਗਈ।
ਤੇਰੀ ਤੇ ਚੱਲ ਜਾਂਦੀ, ਮੇਰੀ ਨਹੀਂ ਚੱਲਦੀ ਨਾ।
ਨਹੀਂ, ਮੇਰੇ ਉਹ ਸੀ ਨਾ ਤਾਂ ਉਹਦੇ ਵਾਲੀ ਸੀ ਨਾ ਫਿਰ।
ਮੈਂ ਟਾਈਮ ਹੀ ਨਹੀਂ ਦਿੰਦਾ ਯਾਰ, ਮੈਂ ਉਹ ਚੱਕਰ ਆ ਨਾ, ਟਾਈਮ ਦੇਣਾ ਪੈਂਦਾ ਇਹ ਚੀਜ਼ ਨੂੰ। ਵਧੀਆ ਵਧੀਆ ਕੰਟੈਂਟ ਪਾਓ ਸਾਰਾ ਕੁਛ ਵਧੀਆ।
ਹੂੰ। ਉਹ ਹੜ੍ਹਾਂ ਵਾਲੀ ਵੀਡੀਓ ਸੀ ਨਾ, ਹੜ੍ਹਾਂ ਵਾਲੀ ਵੀਡੀਓ ਚੱਲਦੇ ਆ ਫਿਰ। ਉਹ ਟ੍ਰੈਂਡ ਚੱਲਿਆ ਪਿਆ।
ਹੂੰ ਹੂੰ
ਦੋ ਵੀਡੀਓ ਹੜ੍ਹਾਂ ਵਾਲੀਆਂ ਪਾਈਆਂ।
ਓਕੇ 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 ਮੈਨੂੰ ਵੀ ਘੱਲ ਦੀ ਬਣਾ ਕੇ ਕੁਛ।
ਹਾਂ, ਭੇਜ ਦੂੰ, ਉਹਦੇ ਕੋਲ ਪਈਆਂ ਦੋਨੇ ਵੀਡੀਓ।
ਕੁਛ ਵੀ ਦੇ ਦੀ ਕੰਟੈਂਟ ਕੋਈ ਵੀ ਬਣਾ ਕੇ। ਦੱਸ ਦੀ ਸਾਨੂੰ ਵੀ ਕਿਹੜੀ ਚੀਜ਼ ਕਿਵੇਂ ਬਣਾਉਣੀ ਹੈ, ਸਿੱਖ ਲਾਂਗੇ।
ਹਾਂ, ਕੋਈ ਨੀ। ਹਾਂ, ਕੋਈ ਨੀ, ਕੋਈ ਨੀ।
ਹੁਣ ਮੇਰੀਆਂ ਸ਼ੇਰੋ ਸ਼ਾਇਰੀਆਂ ਤਾਂ ਕੌਣ ਸੁਣਦਾ, ਉਹ ਤਾਂ ਕੋਈ ਨਹੀਂ ਸੁਣਦਾ ਅਗਲਾ।
ਕਰ ਹਾਂ, ਬਹੁਤ ਘੱਟ ਸੁਣਦੇ ਲੋਕੀ, ਕਹਿੰਦੇ ਛੱਡੋ ਖੜਾ ਏਦਾਂ ਦੇ ਸੁਣੀ ਜਾਂਦੇ।
ਅੱਕ ਅੱਕ ਜਾਂਦਾ ਅਗਲਾ। ਵਲੋਗਿੰਗ ਵਾਲੀ ਪਾਇਆ ਕਰਾਂਗੇ, ਘੁੰਮਣ ਫਿਰਨ ਵਾਲੀ ਜਿਹੜੀ ਸਾਰਾ ਕੁਛ ਨਾ ਉਹ ਵੀ ਵਿੱਚ ਪਾਇਆ ਕਰਾਂਗੇ ਵਿੱਚ। ਮੈਂ ਬਾਤਾਂ ਵਾਲੀਆਂ ਵੀ ਪਾਈਆਂ ਸੀ ਦੋ ਕੁ, ਉਹ ਵੀ ਹੋਰ ਪਾਊਂਗਾ।
ਸੁਣਾਓ ਕੋਈ ਬਾਤਾਂ।
ਬਾਤਾਂ ਵੀ ਸੁਣਾਈਆਂ ਸੀ।
ਸੁਣਾਇਓ।
ਉਹ ਕਿਹੜਾ ਹੁਣ ਦੋ ਮਿੰਟਾਂ 'ਚ ਸੁਣ ਜਾਣੀ, ਉਹ ਤਾਂ ਬਹੁਤ ਲੰਮੀ ਚੱਲੂਗੀ।
ਓਕੇ ਬਾਏ, Thank you, ਜਾ ਜਾ ਸਕਦੇ ਹੋ।
ਇੰਨਾ ਟਾਈਮ।
Bye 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 bye.
ਹਾਂਜੀ, okay Bye bye ਜੀ, thank you.
Thank you ਗਿਆ ਬਾਈ, ਜਾ ਸਕਦੇ ਹੋ, ਕੋਈ ਗੱਲ ਨਹੀਂ, ਬਹੁਤ ਚਿਰ ਹੋ ਗਿਆ ਤੁਹਾਨੂੰ।
ਹਾਂਜੀ ਹਾਂਜੀ ਵੀਰੇ।
ਮੈਂ ਲਿੰਕ ਜ਼ਰੂਰ ਸੈਂਡ ਕਰ ਦਿਓ ਜਾਣ ਲੱਗਿਆ ਉਹਦਾ, ਅਸੀਂ ਕਾਪੀ ਕਰ ਸਕੀਏ ਉਹਦਾ।
ਬਸ ਚੈਨਲ ਤੇ ਕਲਿੱਕ ਕਰ ਲਈ ਬਸ ਇਸੇ ਤੇ।
ਵੇਖ ਲਾਂਗੇ ਬਾਕੀ ਹੋਇਆ ਤਾਂ।
ਹੂੰ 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 ਹੂੰ।
ਲਿੰਕ ਛੇਤੀ ਹੋ ਜਾਂਦਾ।
ਬਸ ਇਹੀ ਆ, ਉਹਦੇ ਉਹ ਬੱਸ ਨਹੀਂ ਸੀ ਤੀਸ ਮਾਰਕ ਵਾਲੀ, ਉਹ ਵੀ ਬੜੀ ਵਧੀਆ ਸੀਗੀ। ਤੇ ਹੁਣ ਨੈਕਸਟ ਮੈਂ ਰੂਪ ਤੇ ਬਸੰਤ ਵਾਲੀ ਪਾਊਂਗਾ ਬਣਾ ਕੇ ਵਧੀਆ।
ਹਾਂਜੀ।
ਤੇ ਉਹ ਸੋਚ ਰਿਹਾ ਮੈਂ ਉਹ ਸਾਰੀ ਬਾਤ ਪਾਊਂਗਾ।
ਚੱਲ ਵਧੀਆ ਯਾਰ।
ਪਹਿਲਾਂ ਸੁਣ ਯਾਰ, ਪਹਿਲਾਂ ਬੜੀਆਂ ਬਾਤਾਂ ਸੁਣਦੇ ਹੁੰਦੇ ਸੀ ਨਾਨਾ ਨਾਨੀ ਤੋਂ, ਦਾਦਾ ਦਾਦੀ ਤੋਂ, ਬਜ਼ੁਰਗਾਂ ਤੋਂ।
ਉਦੋਂ ਜ਼ਿਆਦਾ ਹੀ ਨਾ, ਹੁਣ ਕੰਮ ਚ ਭੁੱਲ ਜਾਂਦਾ ਬੰਦਾ।
ਹਾਂ, ਹੁਣ ਤਾਂ ਅੱਜ ਕੱਲ੍ਹ ਤਾਂ ਕੋਈ ਸੁਣਾਉਂਦਾ ਹੀ ਨਹੀਂ, ਅੱਜ ਕੱਲ੍ਹ ਨਾ ਹੀ ਕਿਸੇ ਨੂੰ ਆਉਂਦੀਆਂ।
ਹੂੰ।
ਹੁਣ ਤਾਂ ਇਹੀ ਸੋਸ਼ਲ ਸੋਸ਼ਲ ਮੀਡੀਆ ਤੇ ਰਹਿ ਗਿਆ ਮਾੜਾ ਮੋਟਾ ਜਿਹੜਾ ਕੋਈ ਹੈਗਾ।
ਹੂੰ।
ਉਦਾਂ ਦਾ ਘਰ ਦੇ ਤਾਂ ਹੁਣ ਕਿੱਥੇ ਸੁਣਾਉਂਦੇ ਆ ਜਵਾਕ, ਨਾ ਹੀ ਜਵਾਕ ਸੁਣ ਕੇ ਰਾਜੀ ਆ, ਮੋਬਾਈਲਾਂ 'ਚ ਰਹਿੰਦੇ ਆ।
ਮੋਬਾਇਲ ਲੈ ਕੇ ਬਹਿ ਜਾਂਦੇ ਬਈ, ਮੋਬਾਇਲ ਲੈ ਕੇ ਬਹਿ ਜਾਂਦੇ, ਕੋ ਆਪਦਾ ਸੁਣਾਉਂਦੇ ਕਾਰਟੂਨ ਹੀ ਵੇਖੀ ਜਾਂਦੇ ਆ ਤਾਂ। ਸੁਣਨ ਵਾਲੇ ਤਾਂ ਜਵਾਕ ਹੁੰਦੇ ਆ।
ਹੂੰ ਹੂੰ ਹਾਂਜੀ ਹਾਂਜੀ, ਇਹ ਤਾਂ ਹੈ ਵੀਰੇ। ਚਲੋ ਚੱਲੀਏ ਫਿਰ ਆਪਾਂ ਵੀ, ਗਏ ਸਾਰੇ ਹੁਣ ਤਾਂ।
ਹੋਰ ਚਲੇ ਗਏ, ਮੁੜ ਕੇ ਕੋਈ ਹੋਰ ਆ ਗਿਆ, ਫਿਰ ਬੈਠਣਾ ਪਊਗਾ।
ਸਹੀ ਗੱਲ ਹੈ।
ਉਹੀ।
ਓਕੇ।
ਓਕੇ।
ਉਹ ਕਹਿੰਦੇ ਨਹੀਂ ਜਾਣ ਦੇਣਾ। ਬਾਈ ਜੀ ਕਿੱਥੋਂ ਜੁੜੇ, ਕਮੈਂਟ ਕਰਕੇ ਦੱਸ ਦਿਓ।
ਨਹੀਂ ਬਸ।
ਨਹੀਂ ਬਾਈ ਦਾ ਫਿਰ ਲਾਸਟ ਸ਼ਾਇਰੀ ਸੁਣ ਕੇ ਅਸੀਂ ਵੀ ਜਾਣ ਵਾਲਾ ਕੰਮ ਤੇ ਦੋਨੋਂ ਭਾਈ।
ਚੈਨਲ ਸਬਸਕ੍ਰਾਈਬ ਕਰ ਲਓ।
ਕਮੈਂਟ ਜ਼ਰੂਰ ਕਰ ਦਿਆ ਕਰੋ ਕਿੱਥੋਂ ਜੁੜੇ ਹੋ। ਸ਼ਾਇਰੀ ਸੁਣਨੀ ਤਾਂ ਕਮੈਂਟ ਕਰ ਸਕਦੇ ਹੋ ਜੀ, ਕਿਹੜੀ ਸ਼ਾਇਰੀ ਸੁਣਨੀ ਉਹ ਵੀ ਦੱਸ ਸਕਦੇ ਹੋ।
ਬਸ ਜੇ ਇੰਟਰਸਟਿਡ ਹੋਣਗੇ ਸੁਣਾ ਦਾਂਗੇ, ਨਹੀਂ ਗੇ ਇੰਟਰਸਟਿਡ ਚੱਲ ਚਲੀਏ, ਓਕੇ ਬਾਏ।
ਹਾਂ, ਚੰਗਾ ਜੀ।
ਠੀਕ ਹੈ ਵੀਰ, ਓਕੇ।